ਤਾਂ ਹੁਣ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਦਿੱਲੀ ਦਾ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਇੱਕ ਸਿੱਖ ਚਿਹਰਾ ਹੋ ਸਕਦਾ, ਤੁਹਾਨੂੰ ਉਮੀਦਾਂ ਹੈ?
ਨਹੀਂ ਨਹੀਂ, ਦਿੱਲੀ ਮੁੱਖ ਮੰਤਰੀ ਸਿੱਖ ਚਿਹਰਾ ਨਹੀਂ ਹੋਏਗਾ, ਇਹ ਤਾਂ ਸਾਨੂੰ ਪੂਰੀ ਉਮੀਦ ਹੈ। ਕੇਜਰੀਵਾਲ ਦੀ ਆਪਣੀ ਸੀਟ ਹੈ, ਉੱਥੇ ਹਾਰ ਦਾ ਮਾਰਜਨ ਜਿਹੜਾ ਹੈਗਾ ਉਹ ਲਗਭਗ ਸੰਦੀਪ ਦੀਕਸ਼ਿਤ ਨੂੰ ਮਿਲੇ ਵੋਟਾਂ ਤੋਂ ਘੱਟ ਹੈਗਾ।
ਜੀ।
ਜੇਲ੍ਹ ਚਲੇ ਗਏ ਕੇਜਰੀਵਾਲ ਔਰ ਸਿਸੋਦੀਆ, ਸਤਿੰਦਰ ਜੈਨ, ਉਹਦੇ ਕਰਕੇ ਇਹਨਾਂ ਦੇ ਖਿਲਾਫ ਕਿਤੇ ਨਾ ਕਿਤੇ ਇੱਕ ਨੈਗੇਟਿਵ ਇਮੇਜ ਕ੍ਰੀਏਟ ਹੋਈ ਲੋਕਾਂ ਦੇ ਵਿੱਚ।
ਹੂੰ
ਜਿਹੜੀ ਇਹ ਗੱਲ ਬਾਰ-ਬਾਰ ਤੇ ਕੱਟੜ ਇਮਾਨਦਾਰੀ ਦੀ ਗੱਲ ਕਰਦੇ ਸੀ, ਉਹ ਜਿਹੜੀ ਇਮੇਜ ਇਹਨਾਂ ਦੀ ਨੂੰ ਡੈਂਟ ਲੱਗਿਆ ਉਸ ਕਰਕੇ। ਉਹਨਾਂ ਨੇ ਇਕੱਲੇ ਖੜੇ ਹੋ ਗਏ, ਇਹਨਾਂ ਨੂੰ ਹਰਵਾ ਦਿੱਤਾ।
ਪਰ ਕਾਂਗਰਸ ਦਾ ਤਾਂ ਪਰਮਿੰਦਰ ਜੀ ਸਫਾਇਆ ਹੀ ਹੋ ਗਿਆ, ਦਿੱਲੀ ਦੇ ਅੰਦਰ ਇੱਕ ਵੀ ਖਾਤਾ ਨਹੀਂ ਖੋਲਿਆ, ਕਾਂਗਰਸ ਤਾਂ ਬਿਲਕੁਲ ਹੀ ਜ਼ੀਰੋ ਤੇ ਸਿਮਟ ਗਿਆ।
ਨਹੀਂ, ਕਾਂਗਰਸ ਦਾ ਥੋੜਾ ਜਿਹਾ ਅਨੁਮਾਨ ਲਗਾਇਆ ਜਾ ਰਿਹਾ,
ਮਤਲਬ ਜੇ ਕਾਂਗਰਸ ਤੇ ਆਮ ਆਦਮੀ ਪਾਰਟੀ ਮਿਲ ਕੇ ਚੋਣ ਲੜਦੇ ਤਾਂ ਸਮੀਕਰਨ ਕੁਝ ਹੋਰ ਹੋਣੇ ਸੀ।
ਕਾਂਗਰਸ ਨੂੰ ਹਲਕੇ 'ਚ ਲੈਣਾ ਜਾਂ ਕਾਂਗਰਸ ਨੂੰ ਨਜ਼ਰਅੰਦਾਜ਼ ਕਰਨਾ, ਉਹ ਇਹਨਾਂ ਨੇ ਇੱਕ ਵੱਡਾ ਨੁਕਸਾਨ ਕਰ ਗਿਆ। ਔਰ ਕਾਂਗਰਸ ਨੇ ਸ਼ਾਇਦ ਬਦਲਾ ਲਿਆ ਇਹਨਾਂ ਦੇ ਤੋਂ, ਜਿਵੇਂ ਗੁਜਰਾਤ ਦੇ ਵਿੱਚ ਇਹਨਾਂ ਨੇ ਇਕੱਲੇ ਖੜੇ ਹੋ ਕੇ ਉਹਨੂੰ ਹਰਵਾ ਦਿੱਤਾ ਸੀ, ਤੇ ਕਾਂਗਰਸ ਨੇ ਵੀ ਲੱਗਦਾ ਕਿ ਉਹ ਬਦਲਾ ਚੁਕਾ ਲਿਆ ਅੱਜ।
ਹੂੰ ਤਾਂ ਦਿੱਲੀ ਚੋਣ ਨਤੀਜੇ ਆ ਚੁੱਕੇ ਨੇ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਿਲਾ ਢਹਿ ਚੁੱਕਿਆ। ਕੇਜਰੀਵਾਲ ਦੇ ਸਮੇਤ ਬੀਜੇਪੀ ਦੇ ਵੱਲੋਂ ਬਾਰਾਂ ਵੱਡੇ ਕਿਲੇ ਢਾਏ ਗਏ ਨੇ। ਇੱਕ ਵੱਡਾ ਉਲਟਫੇਰ ਦਿੱਲੀ ਦੇ ਅੰਦਰ ਹੋਇਆ, ਦੇਸ਼ ਦੀ ਰਾਜਧਾਨੀ ਦੇ ਵਿੱਚ, ਜਿੱਥੇ ਲਗਾਤਾਰ ਆਮ ਆਦਮੀ ਪਾਰਟੀ ਆਪਣਾ ਕਬਜ਼ਾ ਜਮਾਈ ਹੋਏ ਬੈਠੇ ਸੀ, ਪਰ ਅੱਜ ਦੇ ਨਤੀਜਿਆਂ ਨੇ ਪੂਰੀ ਗੇਮ ਹੀ ਪਲਟ ਕੇ ਰੱਖ ਦਿੱਤੀ। ਤਾਂ ਦਿੱਲੀ ਦੀ ਅੰਦਰਲੀ ਰਾਜਨੀਤੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ-ਕਿਹੜੇ ਫੈਕਟਰ ਚੱਲੇ ਨੇ। ਸਾਡੇ ਨਾਲ ਇਸ ਵਕਤ ਫੋਨ ਲਾਈਨ ਦੇ ਉੱਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੀਡੀਆ ਐਡਵਾਈਜ਼ਰ ਡਾਕਟਰ ਪਰਮਿੰਦਰ ਸਿੰਘ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜੇ ਨੇ। ਉਹਨਾਂ ਤੋਂ ਸਮਝਾਂਗੇ ਕਿ ਦਿੱਲੀ ਦੇ ਅੰਦਰ ਜਿਹੜੀ ਸਿੱਖ ਰਾਜਨੀਤੀ ਹੈ ਕਿ ਉਸ ਦਾ ਵੀ ਅਸਰ ਪਿਆ, ਕਿਉਂਕਿ ਇਸ ਵਕਤ ਜੇਕਰ ਗੱਲ ਕੀਤੀ ਜਾਵੇ ਤਾਂ ਬੀਜੇਪੀ ਨੂੰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਤਮਾਮ ਜਿੰਨੇ ਅਹੁਦੇਦਾਰ ਸੀ, ਵਰਕਰ ਸਾਹਿਬਾਨ ਸੀ, ਉਹਨਾਂ ਦੇ ਵੱਲੋਂ ਵੀ ਖੁੱਲ੍ਹ ਕੇ ਵੋਟ ਕੀਤੀ ਗਈ ਹੈ, ਇੱਕ ਤਾਂ ਸਿੱਧੇ ਹੱਕ ਦੇ ਵਿੱਚ ਭੁਗਤਦੇ ਨਜ਼ਰ ਆਏ ਨੇ। ਤਾਂ ਪਰਮਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ The impact ਦੇ ਉੱਤੇ ਤੁਹਾਡਾ।
ਜੀ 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 ਹਾਂਜੀ, ਧੰਨਵਾਦ ਜੀ।
ਤੁਹਾਨੂੰ ਕੀ ਲੱਗਦਾ ਗਾ ਕਿ ਜਿਹੜੇ ਇਹ ਨਤੀਜੇ ਆਏ ਨੇ ਇਸ ਦੇ ਪਿੱਛੇ ਕਿਹੜੇ ਫੈਕਟਰ ਰਹੇ ਹੋਣਗੇ? ਬੀਜੇਪੀ ਨੂੰ ਜਿਹੜਾ ਇੰਨਾ ਬਹੁਮਤ ਮਿਲਿਆਗਾ ਤੇ ਆਮ ਆਦਮੀ ਪਾਰਟੀ ਦੇ ਵੱਡੇ ਵੱਡੇ ਨੇਤਾ ਹਾਰ ਚੁੱਕੇ ਨੇ, ਇਸ ਮੌਜੂਦਾ ਮੁੱਖ ਮੰਤਰੀ ਸੀਐਮ ਆਤਿਸ਼ੀ ਨੇ ਮਸਾਂ ਆਪਣੀ ਕੁਰਸੀ ਬਚਾਈ ਹੈ ਤੇ ਅਰਵਿੰਦ ਕੇਜਰੀਵਾਲ ਤਾਂ ਹਾਰ ਹੀ ਚੁੱਕੇ ਨੇ। ਕਿਹੜੇ ਫੈਕਟਰ ਲੱਗਦਾ ਤੁਹਾਨੂੰ ਕਿ ਸਿੱਖ ਵੋਟ ਵੀ ਬੀਜੇਪੀ ਦੇ ਹੱਕ ਦੇ ਵਿੱਚ ਭੁਗਤੀ ਹੈ?
ਦੇਖੋ, ਸਭ ਤੋਂ ਵੱਡਾ ਗੱਲ ਇਹ ਸੀ ਕਿ ਜਿਹੜਾ ਸ਼ਰਾਬ ਘੁਟਾਲੇ ਦੀ ਗੱਲ ਉੱਠੀ ਨਾ, ਉਸਨੇ ਕਿਤੇ ਨਾ ਕਿਤੇ ਜੋ ਜੇਲ੍ਹ ਚਲੇ ਗਏ ਕੇਜਰੀਵਾਲ ਔਰ ਸਿਸੋਦੀਆ, ਸਤਿੰਦਰ ਜੈਨ, ਉਹਦੇ ਕਰਕੇ ਇਹਨਾਂ ਦੇ ਖਿਲਾਫ ਕਿਤੇ ਨਾ ਕਿਤੇ ਇੱਕ ਨੈਗੇਟਿਵ ਇਮੇਜ ਕ੍ਰੀਏਟ ਹੋਈ ਲੋਕਾਂ ਦੇ ਵਿੱਚ।
ਜੀ। ਹੂੰ
ਜਿਹੜੀ ਇਹ ਗੱਲ ਬਾਰ-ਬਾਰ ਤੇ ਕੱਟੜ ਇਮਾਨਦਾਰੀ ਦੀ ਗੱਲ ਕਰਦੇ ਸੀ, ਉਹ ਜਿਹੜੀ ਇਮੇਜ ਇਹਨਾਂ ਦੀ ਨੂੰ ਡੈਂਟ ਲੱਗਿਆ ਉਸ ਕਰਕੇ।
ਔਰ ਉਸ ਇਮੇਜ ਨੂੰ ਡੈਂਟ ਲੱਗਣ ਦਾ ਵੀ ਕਿਤੇ ਨਾ ਕਿਤੇ ਨਾਲ ਨੁਕਸਾਨ ਹੋਇਆ। ਨਾਲੇ ਜਿਹੜਾ ਕਾਂਗਰਸ ਨਾਲ ਇਹਨਾਂ ਦਾ ਗਠਬੰਧਨ ਨਹੀਂ ਹੋਇਆ, ਜਿਹੜਾ ਕਿ ਲੋਕ ਸਭਾ ਇਲੈਕਸ਼ਨ ਵਿੱਚ ਹੋਇਆ ਸੀ, ਉਹਨੇ ਵੀ ਨੁਕਸਾਨ ਇਹਨਾਂ ਨੂੰ ਪਹੁੰਚਾਇਆ।
ਹੂੰ ਜੀ,
ਜੋ ਮੈਂ ਦੇਖ ਰਿਹਾ, ਤਕਰੀਬਨ ਦਸ ਬਾਰਾਂ ਸੀਟਾਂ ਐਸੀਆਂ ਨੇ ਜਿੱਥੇ ਆਮ ਆਦਮੀ ਪਾਰਟੀ ਦੀ ਹਾਰ ਦਾ ਮਾਰਜਨ ਤੇ ਕਾਂਗਰਸ ਨੂੰ ਮਿਲੇ ਵੋਟਾਂ ਦਾ ਮਾਰਜਨ ਬਹੁਤ ਵੱਡੀ ਚੀਜ਼ ਹੈ ਕਿ ਮਤਲਬ ਉੱਥੇ ਕਾਂਗਰਸ ਨੂੰ ਜਿਹੜਾ ਵੋਟ ਮਿਲਿਆ ਉਹ ਆਮ ਆਦਮੀ ਪਾਰਟੀ ਦੀ ਹਾਰ ਨੂੰ ਬਣਾ ਕੇ ਚਲਾ ਗਿਆ।
ਹੂੰ
ਜਿਵੇਂ ਕੇਜਰੀਵਾਲ ਦੀ ਆਪਣੀ ਸੀਟ ਹੈ, ਉੱਥੇ ਹਾਰ ਦਾ ਮਾਰਜਨ ਜਿਹੜਾ ਹੈਗਾ ਉਹ ਲਗਭਗ ਸੰਦੀਪ ਦੀਕਸ਼ਿਤ ਨੂੰ ਮਿਲੇ ਵੋਟਾਂ ਤੋਂ ਘੱਟ ਹੈਗਾ।
ਜੀ, ਜੀ।
ਇਹ ਇਹ ਤਰ੍ਹਾਂ ਰਾਖੀ ਬਿਰਲਾ ਦੀ ਸੀਟ ਹੈ ਮਾਦੀਪੁਰ, ਉੱਥੇ ਵੀ ਜਿਹੜਾ ਕਾਂਗਰਸ ਦਾ ਕੈਂਡੀਡੇਟ ਬਾਰਾਂ ਤੇਰਾਂ ਹਜ਼ਾਰ ਕਹਿੰਦੇ ਵੋਟ ਲੈ ਗਿਆ ਔਰ ਉੱਥੇ ਉਹਦੀ ਉਹਦੀ ਹਾਰ ਦਾ ਮਾਰਜਨ ਵੀ ਬਹੁਤ ਥੋੜਾ ਹੈਗਾ।
ਹੂੰ
ਇਸ ਤਰ੍ਹਾਂ ਦੀ ਤਕਰੀਬਨ ਦਸ ਬਾਰਾਂ ਸੀਟਾਂ ਨੇ ਜਿਨ੍ਹਾਂ ਦੇ ਉੱਤੇ ਬੜਾ ਵੱਡਾ ਉਲਟ ਫੇਰ ਹੋਇਆ। ਬੀਜੇਪੀ ਮੁਸਲਮਾਨ ਇਲਾਕੇ ਮੁਸਤਫਾਬਾਦ ਤੋਂ ਜਿੱਤ ਗਈ ਕਿਉਂਕਿ ਉੱਥੇ ਕਾਂਗਰਸ ਨੇ ਵੋਟ ਵੰਡ ਦਿੱਤਾ ਔਰ ਉੱਥੇ ਆਪ ਹਾਰ ਗਈ ਮੁਸਲਿਮ ਸੀਟ ਤੇ, ਜਦੋਂ ਕਿ ਮੁਸਲਿਮ ਵੋਟ ਜਿਹੜਾ ਹੈ ਜ਼ਿਆਦਾਤਰ ਇਹਨੂੰ ਗਿਆ ਸੀਲਮਪੁਰੇ ਜਿੱਤੇ ਨੇ ਮੁਸਲਿਮ ਸੀਟ ਆ, ਓਖਲਾ ਜਿੱਤੇ ਨੇ ਆਪ ਵਾਲੇ।
ਜੀ, ਹੂੰ
ਤੇ ਉਹਦੇ ਹਿਸਾਬ ਨਾਲ ਮੰਨਿਆ ਜਾ ਸਕਦਾ ਹੈ ਕਿ ਕਿਤੇ ਨਾ ਕਿਤੇ ਇਹਨਾਂ ਦੇ ਕੋਲੋਂ ਕਾਂਗਰਸ ਨੂੰ ਹਲਕੇ 'ਚ ਲੈਣਾ ਜਾਂ ਕਾਂਗਰਸ ਨੂੰ ਨਜ਼ਰਅੰਦਾਜ਼ ਕਰਨਾ, ਉਹ ਇਹਨਾਂ ਨੇ ਵੱਡਾ ਨੁਕਸਾਨ ਕਰ ਗਿਆ। ਔਰ ਕਾਂਗਰਸ ਨੇ ਸ਼ਾਇਦ ਬਦਲਾ ਲਿਆ ਇਹਨਾਂ ਦੇ ਤੋਂ, ਜਿਵੇਂ ਗੁਜਰਾਤ ਦੇ ਵਿੱਚ ਇਹਨਾਂ ਨੇ ਇਕੱਲੇ ਖੜੇ ਹੋ ਕੇ ਉਹਨੂੰ ਹਰਵਾ ਦਿੱਤਾ ਸੀ, ਤੇ ਕਾਂਗਰਸ ਨੇ ਵੀ ਲੱਗਦਾ ਕਿ ਉਹ ਬਦਲਾ ਚੁਕਾ ਲਿਆ ਅੱਜ, ਉਹਨਾਂ ਨੇ ਇਕੱਲੇ ਖੜੇ ਹੋ ਕੇ ਇਹਨਾਂ ਨੂੰ ਹਰਵਾ ਦਿੱਤਾ।
ਹੂੰ ਪਰ ਕਾਂਗਰਸ ਦਾ ਤਾਂ ਪਰਮਿੰਦਰ ਜੀ ਸਫਾਇਆ ਹੀ ਹੋ ਗਿਆ, ਦਿੱਲੀ ਦੇ ਅੰਦਰ ਇੱਕ ਵੀ ਖਾਤਾ ਨਹੀਂ ਖੋਲਿਆ, ਕਾਂਗਰਸ ਤਾਂ ਬਿਲਕੁਲ ਹੀ ਜ਼ੀਰੋ ਤੇ ਸਿਮਟ ਗਿਆ।
ਨਹੀਂ, ਕਾਂਗਰਸ ਦਾ ਖਾਤਾ ਤਾਂ ਪਹਿਲੇ ਵੀ ਨਹੀਂ ਖੁੱਲਿਆ ਸੀ, ਪਿੱਛੇ ਵੀ ਨਹੀਂ ਖੁੱਲਿਆ ਸੀ, ਲੇਕਿਨ ਕਾਂਗਰਸ ਦਾ ਵੋਟ ਸ਼ੇਅਰ ਇਸ ਵਾਰੀ ਸੁਧਰਿਆ ਔਰ ਕਈ ਸੀਟਾਂ ਦੇ ਉੱਤੇ ਅੱਛਾ ਵੋਟ ਕਾਂਗਰਸ ਲੈ ਕੇ ਗਈ ਹੈ, ਖਾਸ ਕਰਕੇ ਮੁਸਲਿਮ ਇਲਾਕਿਆਂ 'ਚ ਵੀ ਔਰ ਵੈਸੇ ਵੀ।
ਹੂੰ ਜੀ, ਠੀਕ ਹੈ।
ਉਹ ਤਾਂ ਪਹਿਲੇ ਹੀ ਉਮੀਦ ਜਤਾਈ ਜਾ ਰਹੀ ਸੀ ਕਿ ਕਾਂਗਰਸ ਕਿੱਥੇ ਵੀ ਨਹੀਂ ਹੈਗੀ ਏ, ਪਰ ਇਹ ਸੀ ਕਿ ਕਾਂਗਰਸ ਜਿੰਨਾ ਅੱਛਾ ਕਰੇਗੀ ਬੀਜੇਪੀ ਦਾ ਉਨਾ ਫਾਇਦਾ ਹੋਏਗਾ, ਉਹ ਕੱਲ ਸਾਬਤ ਹੋ ਗਈ।
ਹੂੰ ਮਤਲਬ ਜੇ ਕਾਂਗਰਸ ਤੇ ਆਮ ਆਦਮੀ ਪਾਰਟੀ ਮਿਲ ਕੇ ਚੋਣ ਲੜਦੇ ਤਾਂ ਸਮੀਕਰਨ ਕੁਝ ਹੋਰ ਹੋਣੇ ਸੀ।
ਉਸ ਦਾ ਜਿਹੜਾ ਅਨੁਮਾਨ ਲਗਾਇਆ ਜਾ ਰਿਹਾ, ਹਾਂ ਇਹ ਉਲਟ ਜਾਣੇ ਸੀ, ਸਮੀਕਰਨ ਉਲਟ ਜਾਣੇ ਸੀ।
ਜੀ।
ਔਰ ਕਾਂਗਰਸ ਨੇ ਵੀ ਜਿਹੜੀ ਹੈ, ਹਾਲਾਂਕਿ ਕਾਂਗਰਸ ਦਾ ਜਿਹੜਾ ਪ੍ਰਚਾਰ ਹੈ ਲੇਟ ਹੋਇਆ, ਰਾਹੁਲ ਗਾਂਧੀ ਦੀ ਕੋਈ ਤਬੀਅਤ ਨੂੰ ਲੈ ਕੇ ਗੱਲਾਂ ਕੀਤੀਆਂ ਗਈਆਂ ਕਿ ਰਾਹੁਲ ਗਾਂਧੀ ਆ ਨਹੀਂ ਰਹੇ, ਲੇਕਿਨ ਲਾਸਟ ਦੇ ਪੰਜ ਸੱਤ ਦਿਨ ਰਾਹੁਲ ਗਾਂਧੀ ਆ ਗਏ ਇਸ ਗੱਲ ਨੂੰ ਵੀ ਤੋੜਨ ਕਿ ਮੈਂ ਪ੍ਰਚਾਰ 'ਚ ਆਇਆ, ਔਰ ਉਸ ਗੱਲ ਨੇ ਬੜਾ ਪ੍ਰਭਾਵ ਪਾਇਆ।
ਹੂੰ ਜੀ।
ਔਰ ਕੇਜਰੀਵਾਲ ਦਾ ਜਿਹੜਾ ਨੁਕਸਾਨ ਹੈ ਉਹ ਕਾਂਗਰਸ ਨੇ ਜ਼ਿਆਦਾ ਕਰਤਾ। ਬਾਕੀ ਜਿਹੜੀਆਂ ਗੱਲਾਂ ਦੇ ਉੱਤੇ ਬੀਜੇਪੀ ਨੂੰ ਹਮੇਸ਼ਾ ਗਾਲਾਂ ਕੱਢਦੀ ਸੀ ਕਿ ਰੇਵੜੀ ਕਲਚਰ ਹੈ ਔਰ ਰੇਵੜੀਆਂ ਵੰਡਦੇ ਨੇ, ਇਸ ਵਾਰ ਬੀਜੇਪੀ ਨੇ ਕਾਪੀ ਪੇਸਟ ਕਰਤਾ ਉਹਨਾਂ ਦੀ ਗੱਲਾਂ ਨੂੰ।
ਹੂੰ ਹੂੰ
ਉਹਨਾਂ ਨੇ ਕਿਹਾ ਸੀ ਇੱਕੀ ਸੌ ਰੁਪਏ ਮਹਿਲਾਵਾਂ ਨੂੰ ਦਿਆਂਗੇ, ਇਹਨਾਂ ਨੇ ਕਿਹਾ ਜੀ ਪੱਚੀ ਸੌ ਦਿਆਂਗੇ। ਇਸ ਤਰੀਕੇ ਨਾਲ ਹਰ ਉਹ ਰੇਵੜੀ ਦਿਖਾਉਣ ਦੀ ਕੋਸ਼ਿਸ਼ ਕੀਤੀ ਔਰ ਇਹ ਕੋਸ਼ਿਸ਼ ਕੀਤੀ ਕਿ ਅਸੀਂ ਕੇਜਰੀਵਾਲ ਤੋਂ ਜ਼ਿਆਦਾ ਰੇਵੜੀਆਂ ਦੇ ਸਕਦੇ ਹਾਂ।
ਜੀ। ਜੀ ਹੂੰ
ਉਹਦਾ ਕਿਤੇ ਨਾ ਕਿਤੇ ਉਹਨਾਂ ਨੂੰ ਬੀਜੇਪੀ ਨੂੰ ਫਾਇਦਾ ਵੀ ਮਿਲਿਆ ਔਰ ਸਤਾਈ ਸਾਲ ਤੋਂ ਜਿਹੜੀ ਸੱਤਾ ਤੋਂ ਬਾਹਰ ਸੀ ਦਿੱਲੀ ਦੀ, ਉਹਦੇ ਵਿੱਚ ਉਹਦੀ ਵਾਪਸੀ ਹੋ ਗਈ ਹੈ।
ਜੀ, ਜੀ।
ਤੁਹਾਨੂੰ ਇਹ ਲੱਗਦਾ ਜਿਵੇਂ ਜੇਕਰ ਗੱਲ ਕੀਤੀ ਜਾਵੇ ਦਿੱਲੀ 'ਚ ਬਹੁਤ ਗਿਣਤੀ ਜਿਹੜੀ ਸਿੱਖ ਵੋਟਰਾਂ ਦੀ ਹੈਗੀ ਆ, ਖਾਸ ਤੌਰ ਦੇ ਉੱਤੇ ਜੇਕਰ ਡੀਜੀਐਮਸੀ ਦੀ ਗੱਲ ਕੀਤੀ ਜਾਵੇ ਤਾਂ ਡੀਜੀਐਮਸੀ ਦੇ ਜਿਹੜੇ ਤਮਾਮ ਅਹੁਦੇਦਾਰ ਨੇ, ਪੂਰੀ ਕਮੇਟੀ ਜਿਹੜੀ ਸਿੱਧਮ ਸਿੱਧੀ ਹੱਕ ਦੇ ਵਿੱਚ ਭੁਗਤਦੀ ਨਜ਼ਰ ਆਈ। ਮਨਜਿੰਦਰ ਸਿੰਘ ਸਿਰਸਾ ਵੀ ਰਜੌਰੀ ਗਾਰਡਨ ਤੋਂ ਜਿੱਤ ਚੁੱਕੇ ਆ। ਤਾਂ ਹੁਣ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ, ਕਹਿੰਦੇ ਦਿੱਲੀ ਦਾ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਇੱਕ ਸਿੱਖ ਚਿਹਰਾ ਹੋ ਸਕਦਾ, ਤੁਹਾਨੂੰ ਉਮੀਦਾਂ ਹੈ?
ਨਹੀਂ ਨਹੀਂ, ਦਿੱਲੀ ਮੁੱਖ ਮੰਤਰੀ ਸਿੱਖ ਚਿਹਰਾ ਨਹੀਂ ਹੋਏਗਾ, ਇਹ ਤਾਂ ਸਾਨੂੰ ਪੂਰੀ ਉਮੀਦ ਹੈ।
ਹੂੰ
ਲੇਕਿਨ ਹਾਂ, ਇਹ ਗੱਲ ਜ਼ਰੂਰ ਹੈ ਕਿ ਦਿੱਲੀ ਦੇ ਵਿੱਚ ਇਸ ਟਾਈਮ ਤੱਕ ਇਹ ਲੱਗ ਰਿਹਾ ਕਿ ਛੇ ਸਿੱਖ ਜਿਹੜੇ ਵਿਧਾਨ ਸਭਾ ਪਹੁੰਚ ਗਏ ਨੇ, ਜਿਹਦੇ ਚੋਂ ਤਿੰਨ ਬੀਜੇਪੀ ਦੇ ਨੇ ਔਰ ਤਿੰਨ ਆਮ ਆਦਮੀ ਪਾਰਟੀ ਦੇ ਨੇ।
ਜੀ, ਹੂੰ
ਤੇ ਇਹ ਮੰਨਿਆ ਜਾ ਸਕਦਾ ਹੈ ਕਿ ਜਿਹੜਾ ਸਿੱਖ ਕੋਈ ਮੰਤਰੀ ਜ਼ਰੂਰ ਬਣ ਸਕਦਾ ਬੀਜੇਪੀ ਦੀ ਸਰਕਾਰ ਦੇ ਵਿੱਚ, ਚਾਹੇ ਅਰਵਿੰਦਰ ਸਿੰਘ ਲਵਲੀ ਬਣੇ, ਚਾਹੇ ਤਰਵਿੰਦਰ ਸਿੰਘ ਮਰਵਾ ਬਣੇ ਜਾਂ ਮਨਜਿੰਦਰ ਸਿੰਘ ਸਿਰਸਾ ਬਣੇ।
ਹੂੰ
ਪਰ ਮੁੱਖ ਮੰਤਰੀ ਵਾਲੀ ਗੱਲ ਬੜੀ ਦੂਰ ਦੀ ਹੈ। ਮੁੱਖ ਮੰਤਰੀ ਦੇ ਉੱਤੇ ਦਾਅਵਾ ਜਿਹੜਾ ਜ਼ਿਆਦਾ ਮਜ਼ਬੂਤ ਜੋ ਲੱਗ ਰਿਹਾ ਪ੍ਰਵੇਸ਼ ਵਰਮਾ ਦਾ ਲੱਗ ਰਿਹਾ, ਜਿਹਨੇ ਕੇਜਰੀਵਾਲ ਨੂੰ ਹਰਾਇਆ।
ਜੀ,
ਜਾਂ ਫਿਰ ਦੂਸਰਾ ਦਾਅਵਾ ਹੋ ਸਕਦਾ ਸੀ ਰਮੇਸ਼ ਬਿਧੂੜੀ ਦਾ, ਜਿਹੜਾ ਆਤਿਸ਼ੀ ਨੂੰ ਹਰਾ ਦਿੰਦਾ, ਪਰ ਆਖਰੀ ਰਾਊਂਡ ਦੇ ਵਿੱਚ ਆ ਕੇ ਰਮੇਸ਼ ਬਿਧੂੜੀ ਹਾਰ ਗਿਆ ਔਰ ਆਤਿਸ਼ੀ ਜਿੱਤ ਗਈ।
ਹੂੰ ਜੀ ਜੀ।
ਇਸ ਕਰਕੇ ਮੈਨੂੰ ਮੁੱਖ ਮੰਤਰੀ ਦਾ ਤਾਂ ਨਹੀਂ ਲੱਗਦਾ, ਮੰਤਰੀ ਜ਼ਰੂਰ ਕੋਈ ਸਿੱਖ ਇਹਨਾਂ ਤਿੰਨਾਂ ਚੋਂ ਬਣ ਸਕਦਾ।
ਹੂੰ
ਉਹ ਹੁਣ ਬੀਜੇਪੀ ਦਾ ਫੈਸਲਾ ਕਿਹਨੂੰ ਬਣਾਉਣਗੇ, ਪਰ ਲੰਬੇ ਅੰਤਰਾਲ ਤੋਂ ਬਾਅਦ ਬੀਜੇਪੀ ਦੀ ਵਾਪਸੀ ਹੋ ਰਹੀ ਹੈ ਦਿੱਲੀ ਦੇ ਵਿੱਚ।
ਤੁਹਾਨੂੰ ਲੱਗਦਾ ਕਿ ਇਸ ਦੇ ਇਸ ਉਲਟ ਫੇਰ ਦੇ ਨਾਲ ਹੁਣ ਦਿੱਲੀ ਨੂੰ ਕੁਝ ਫਾਇਦਾ ਹੋਵੇਗਾ? ਕਿਉਂਕਿ ਬੀਜੇਪੀ ਲੰਬੇ ਸਮੇਂ ਤੋਂ ਰੌਲਾ ਪਾ ਰਹੀ ਸੀ ਕਿ ਡਬਲ ਇੰਜਨ ਦੀ ਸਰਕਾਰ ਲਿਆਓ ਤਾਂ ਅਸੀਂ ਦਿੱਲੀ ਨੂੰ ਸੁਧਾਰਾਂਗੇ, ਦਿੱਲੀ ਡੁੱਬ ਰਹੀ ਆ, ਦਿੱਲੀ ਬਰਬਾਦ ਹੋ ਰਹੀ ਆ, ਕੂੜੇ ਦੇ ਢੇਰ ਦੇ ਨਾਲ ਦਿੱਲੀ ਜਾਣੀ ਜਾਂਦੀ ਹੈ, ਯਮੁਨਾ ਦਾ ਪਾਣੀ ਖਰਾਬ ਹੋ ਚੁੱਕਿਆ, ਸ਼ਰਾਬ ਪਾਲਿਸੀ।
ਨਹੀਂ, ਉਹ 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 ਗੱਲ ਉਹ ਗੱਲ ਫੈਕਟ ਹੈ, ਉਹ ਗੱਲ ਫੈਕਟ ਹੈਗੀ ਕਿ ਫਰਕ ਪਏਗਾ।
ਹੂੰ
ਇਨਫਰਾਸਟ੍ਰਕਚਰ ਕਿਉਂਕਿ ਕੇਜਰੀਵਾਲ ਦੇ ਟਾਈਮ ਤੇ ਆ ਕੇ ਬਹੁਤ ਜ਼ਿਆਦਾ ਸਟੋਪ ਹੋ ਗਿਆ ਸੀ, ਰੁਕ ਗਿਆ ਸੀ, ਉਹਦੇ ਵਿੱਚ ਹੁਣ ਫਰਕ ਆ ਸਕਦਾ, ਕਿਉਂਕਿ ਫੰਡ ਦੀ ਜਿਹੜੀ ਦਿੱਕਤ ਹੈ ਜਾਂ ਸੈਂਟਰ ਤੋਂ ਪੈਸਾ ਲੈਣ ਦੀ ਗੱਲ ਹੈ ਜਾਂ ਇਹਦੇ ਹਿੱਸੇ ਨੂੰ ਪੈਸੇ ਲੈਣ ਦੀ ਗੱਲ ਹੈ ਦਿੱਲੀ ਸਰਕਾਰ ਦਾ, ਦੋਨੋਂ ਸਰਕਾਰਾਂ ਹੁਣ ਬੀਜੇਪੀ ਦੀਆਂ ਨੇ ਤੇ ਉਹਦੇ ਵਿੱਚ ਬੈਨੀਫਿਟ ਨਾਲ ਮਿਲ ਸਕਦਾ।
ਹੂੰ
ਇਸ ਗੱਲ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਜਦੋਂ ਸ਼ੀਲਾ ਦੀਕਸ਼ਿਤ ਸੀ ਤੇ ਸੈਂਟਰ 'ਚ ਮਨਮੋਹਨ ਸਿੰਘ ਦੀ ਸਰਕਾਰ ਸੀ ਤੇ ਦਿੱਲੀ 'ਚ ਬਹੁਤ ਕੰਮ ਹੋਇਆ ਸੀ, ਬਹੁਤ ਫਲਾਈਓਵਰ ਬਣੇ ਸੀ, ਬਹੁਤ ਮੈਟਰੋ ਲਾਈਨ ਦਾ ਵਿਸਤਾਰ ਹੋਇਆ ਸੀ, ਲੋਕ ਯਾਦ ਕਰਦੇ ਸ਼ੀਲਾ ਦੀਕਸ਼ਿਤ ਇਸੇ ਕਰਕੇ।
ਹੂੰ ਜੀ, ਹੂੰ
ਉਮੀਦ ਕੀਤੀ ਜਾਣੀ ਚਾਹੀਦੀ ਕਿ ਦੋਨੋਂ ਸਰਕਾਰਾਂ ਹੁਣ ਬੀਜੇਪੀ ਦੀਆਂ ਨੇ, ਤੇ ਹੁਣ ਦਿੱਲੀ ਦੀ ਡਿਵੈਲਪਮੈਂਟ ਦੇ ਵਿੱਚ ਇੱਕ ਵੱਡਾ ਬਦਲਾਅ ਆ ਸਕਦਾ। ਜੋ ਖੜੋਤ ਸੀ ਉਹ ਸ਼ਾਇਦ ਬਦਲਾਅ ਆ ਸਕਦਾ। ਬਾਕੀ ਜਿਹੜੀਆਂ ਸਬਸਿਡੀਆਂ ਦੀ ਗੱਲ ਹੈ ਔਰ ਜਿਹੜੇ ਹੋਰ ਕੰਮ ਨੇ ਉਹਦੇ ਬਾਰੇ ਤਾਂ ਹਾਲੇ ਕੁਛ ਵੀ ਕਹਿਣਾ ਜਲਦਬਾਜ਼ੀ, ਸਰਕਾਰ ਕੀ ਕਰੇਗੀ ਬੀਜੇਪੀ ਦੀ, ਪਰ ਡਿਵੈਲਪਮੈਂਟ ਦੇ ਕੰਮ ਵੱਧ ਸਕਦੇ ਨੇ।
ਹੂੰ ਸਿੱਖ ਰਾਜਨੀਤੀ ਤੇ ਕਿੰਨਾ ਕੁ ਅਸਰ ਪਵੇਗਾ ਦਿੱਲੀ ਦੇ ਅੰਦਰ, ਖਾਸ ਤੌਰ ਤੇ ਵਸਦੇ ਸਿੱਖਾਂ ਦੇ? ਕਿਉਂਕਿ ਪੰਜਾਬ ਦੇ ਵਿੱਚ ਇਹੀ ਚਰਚਾ ਹੁੰਦੀ ਆ, ਚਾਹੇ ਆਮ ਆਦਮੀ ਪਾਰਟੀ ਸੀਗੀ, ਕਿ ਸਿੱਖਾਂ ਨੂੰ ਮੰਤਰੀ ਨਹੀਂ ਬਣਾਇਆ ਗਿਆ, ਸਿੱਖਾਂ ਨੂੰ ਕਿਉਂ ਨਹੀਂ ਤਰਜੀਹ ਦਿੱਤੀ ਜਾਂਦੀ ਗੀ। ਹਾਲਾਂਕਿ ਸਿੱਖ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੈਠੇ ਹੋਏ ਨੇ, ਪਰ ਇਹ ਚਰਚਾਵਾਂ ਪੰਜਾਬ 'ਚ ਰਹਿੰਦੀਆਂ ਨੇ, ਕਿ ਸਿੱਖ ਰਾਜਨੀਤੀ ਦੇ ਉੱਤੇ ਅਸਰ ਪਵੇਗਾ?
ਦੇਖੋ, ਸਿੱਖ ਰਾਜਨੀਤੀ ਦੇ ਵਿੱਚ ਕੀ ਅਸਰ ਪਏਗਾ ਇਹ ਨਹੀਂ ਕਿਹਾ ਜਾ ਸਕਦਾ, ਪਰ ਛੇ ਪਗੜੀਆਂ ਜ਼ਰੂਰ ਇਸ ਵਾਰੀ ਕਹਿ ਸਕਦੇ ਹਾਂ ਕਿ ਵਿਧਾਨ ਸਭਾ 'ਚ ਪਹੁੰਚ ਗਈਆਂ ਨੇ।
ਹੂੰ
ਤੇ ਦਿੱਲੀ ਕਮੇਟੀ ਇਲੈਕਸ਼ਨਾਂ ਦੇ ਵਿੱਚ ਇਹਦਾ ਕੋਈ ਫਰਕ ਪਏਗਾ ਨਹੀਂ ਪਏਗਾ, ਹਾਲੇ ਕੁਝ ਕਹਿਣਾ ਜਲਦਬਾਜ਼ੀ ਹੋਏਗਾ। ਸਰਕਾਰ ਦੀ ਕੀ ਨੀਤੀਆਂ ਰਹਿੰਦੀਆਂ ਨੇ, ਮੁੱਖ ਮੰਤਰੀ ਕੌਣ ਬਣਦਾ ਔਰ ਉਹਦੇ ਬਾਅਦ ਹੀ ਸਾਰਾ ਕੁਝ ਦੇਖਿਆ ਜਾਏਗਾ। ਔਰ ਦਿੱਲੀ ਕਮੇਟੀ ਦੀਆਂ ਚੋਣਾਂ ਵੀ ਅਗਸਤ ਵਿੱਚ ਡਿਊ ਹੈਗੀਆਂ ਨੇ, ਤੇ ਇਸ ਕਰਕੇ ਹਾਲੇ ਕੁਝ ਵੀ ਕਹਿਣਾ ਜਲਦੀ ਹੋਏਗਾ।
ਜੀ ਜੀ
ਲੇਕਿਨ ਕੁੱਲ ਮਿਲਾ ਕੇ ਇਹ ਕਿਹਾ ਜਾ ਸਕਦਾ ਹੈ ਕਿ ਸਰਕਾਰ ਨੇ ਆਪਣੇ ਜੋ ਵਾਅਦੇ ਕੀਤੇ ਨੇ ਉਹਨਾਂ ਨੂੰ ਨਿਭਾਉਣ ਦਾ ਉਹਨਾਂ ਦਾ ਵੇਲਾ, ਔਰ ਕਿਤੇ ਨਾ ਕਿਤੇ ਕੇਜਰੀਵਾਲ ਦਾ ਬਾਹਰ ਹੋਣਾ ਉਹਦੀ ਰਾਸ਼ਟਰੀ ਸਤਰ ਤੇ ਜੋ ਹੈ ਉਹਦੀ ਪਕੜ ਬਣਾਉਣ ਦੀ ਕੋਸ਼ਿਸ਼ ਸੀ ਆਮ ਆਦਮੀ ਪਾਰਟੀ ਦੀ, ਉਹਦੀ ਉਮੀਦਾਂ ਨੂੰ ਹੁਣ ਲੱਗਦਾ ਕਿ ਵੱਡਾ ਝਟਕਾ ਲੱਗੇਗਾ ਔਰ ਦਾ ਅਸਰ ਪੰਜਾਬ ਵਿੱਚ ਵੀ ਹੋ ਸਕਦਾ।
ਹੂੰ
ਹੁਣ ਕੇਜਰੀਵਾਲ ਨਾ ਵਿਧਾਇਕ ਰਹੇ ਨਾ ਕੁਛ ਰਹੇ।
ਪੰਜਾਬ ਤੇ ਇਹਦਾ ਅਸਰ ਤੁਹਾਨੂੰ ਲੱਗਦਾ ਆਉਣ ਵਾਲੀਆਂ ਸਤਾਈ ਦੀਆਂ ਵਿਧਾਨ ਸਭਾ ਚੋਣਾਂ 'ਚ ਪੰਜਾਬ ਤੇ ਵੀ ਵੱਡਾ ਅਸਰ ਇਹਦਾ ਦੇਖਣ ਨੂੰ ਮਿਲ ਸਕਦਾ?
ਬਿਲਕੁਲ ਬਿਲਕੁਲ ਪਏਗਾ, ਵੱਡਾ ਅਸਰ ਪਏਗਾ, ਕਿਉਂਕਿ ਜੋ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇ ਉਹਦੇ ਵਿੱਚ ਕੇਜਰੀਵਾਲ ਦਾ ਜਾਂ ਦਿੱਲੀ ਸਰਕਾਰ ਦਾ ਹਟਣਾ, ਮਤਲਬ ਇਹ ਮੰਨ ਕੇ ਚੱਲ ਸਕਦੇ ਹਾਂ ਕਿ ਦਿੱਲੀ ਮਾਡਲ ਜਿਹੜਾ ਨਾਮ ਲੈ ਕੇ ਪੰਜਾਬ ਵਿੱਚ ਰਾਜ 'ਚ ਆਏ ਸੀ, ਉਹ ਦਿੱਲੀ ਮਾਡਲ ਇੱਕ ਤਰ੍ਹਾਂ ਨਾਲ ਖਤਮ ਹੋ ਗਿਆ,
ਹੂੰ ਜੀ ਹੂੰ
ਤੇ ਇਸ ਕਰਕੇ ਪੰਜਾਬ ਵਿੱਚ ਅਸਰ ਪਏਗਾ ਉਹਦਾ ਦਿੱਲੀ ਸਰਕਾਰ ਹਟਣ ਦਾ।
ਆਖਰੀ ਸਵਾਲ ਲੈਣਾ ਚਾਹਾਂਗਾ ਪਰਮਿੰਦਰ ਜੀ, ਕਿ ਇਹ ਦਿੱਲੀ ਦੇ ਲੋਕਾਂ ਦੇ ਮਨਾਂ ਦੇ ਅੰਦਰ ਇੱਕ ਰੋਸ ਸੀਗਾ, ਗੁੱਸਾ ਸੀ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਬਦਲਾਅ ਆਇਆ ਸੀਗਾ, ਉਹੀ ਬਦਲਾਅ ਅੱਜ ਦਿੱਲੀ ਦੇ ਵਿੱਚ ਆਇਆ, ਜਾਂ ਫਿਰ ਕੀ ਤੁਹਾਨੂੰ ਕਾਰਨ ਲੱਗਦੇ ਨੇ?
ਨਹੀਂ ਨਹੀਂ ਨਹੀਂ, ਰੋਸ਼ ਤਾਂ VOTING ਨਹੀਂ ਹੈ। ਮੈਂ ਮੈਂ ਜਿੱਥੇ ਤੱਕ ਟ੍ਰੈਂਡ ਨੂੰ ਦੇਖ ਰਿਹਾ ਸੀ ਕੁਝ ਟਾਈਮ ਪਹਿਲੇ ਤੱਕ, ਤੇ VOTING percentage ਸਵੇਰੇ ਜਦੋਂ ਸ਼ੁਰੂ ਹੋਈ ਸੀ ਤੇ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਨੌ ਦਸ ਪਰਸੈਂਟ ਦਾ ਅੰਤਰ ਸੀ, ਪਰ ਇਹ ਜਿਵੇਂ ਜਿਵੇਂ ਗਿਣਤੀ ਵੱਧਦੀ ਗਈ ਹੈ ਢਾਈ ਤਿੰਨ ਪਰਸੈਂਟ ਤੇ ਆ ਗਈ ਸੀ।
ਹੂੰ
ਹੁਣ ਫਾਈਨਲ ਵੋਟ ਪਰਸੈਂਟੇਜ ਕਿੰਨਾ ਅੰਤਰ ਆਂਦਾ ਉਹ ਦੇਖਣਾ ਪਏਗਾ। ਜੇ ਦੋ ਤਿੰਨ ਪਰਸੈਂਟ ਵੋਟ ਪਰਸੈਂਟੇਜ ਦਾ ਅੰਤਰ ਹੈ ਤਾਂ ਮੈਂ ਨਹੀਂ ਕਹਿ ਸਕਦਾ ਕਿ ਗੁੱਸਾ ਸੀ ਕੋਈ ਲੋਕਾਂ ਦਾ, ਮਤਲਬ ਬਰਾਬਰ ਸ਼ਰਾਬਰ ਦੀ ਵੋਟ ਲੈ ਕੇ ਆ ਰਹੇ ਹੋ। ਹਾਂ, ਇਹ ਜ਼ਰੂਰ ਹੈ ਕਿ ਸੀਟਾਂ ਇਹਨਾਂ ਦੀਆਂ ਘਟੀਆਂ ਨੇ, ਇਹਨਾਂ ਦਾ ਵੋਟ ਪਰਸੈਂਟੇਜ ਪਹਿਲੇ ਵਾਰੀ ਪਿਛਲੀ ਵਾਰ ਤੋਂ ਇਹਨਾਂ ਦਾ ਘਟਿਆ, ਲੇਕਿਨ ਅਗਰ ਬਰਾਬਰ ਵੋਟ ਪਰਸੈਂਟੇਜ ਲੈ ਕੇ ਆ ਰਹੇ ਨੇ ਤੇ ਫਿਰ ਤਾਂ ਕੋਈ ਖਾਸ ਅੰਤਰ ਨਹੀਂ ਹੈ, ਲਹਿਰ ਵਾਲੀ ਗੱਲ ਨਹੀਂ ਕਹਿ ਸਕਦੇ ਕਿ ਇੱਕ ਤਰਫਾ ਸੀ ਹਾਰ ਇਹਨਾਂ ਦੀ।
ਹੂੰ
ਔਰ ਜਿਵੇਂ ਐਗਜ਼ਿਟ ਪੋਲ ਪ੍ਰੈਡਿਕਟ ਕਰ ਰਹੇ ਸੀ ਕਿ ਪੰਜ ਦਸ ਪੰਦਰਾਂ ਸੀਟਾਂ ਤੇ ਰਹਿਣਗੇ, ਉਹਦੇ ਹਿਸਾਬ ਨਾਲ ਸਤਾਈ ਅਠਾਈ ਸੀਟਾਂ ਤੇ ਜਾਣਾ ਵੀ ਇਹ ਨਹੀਂ ਮੰਨਿਆ ਜਾ ਸਕਦਾ ਕਿ ਇੱਕ ਤਰਫਾ ਸੀ।
ਜੀ। ਹੂੰ ਜੀ।
ਨਾ ਨਾ ਕਰਦੇ ਤੀਹ ਪਰਸੈਂਟ ਵੋਟਾਂ ਦਾ ਸੀਟਾਂ ਤਾਂ ਇਹਨਾਂ ਦੇ ਕੋਲ ਆ ਹੀ ਰਹੀਆਂ ਨੇ ਨਾ, ਤੀਹ ਤੋਂ ਜ਼ਿਆਦਾ ਹੀ ਆ ਰਹੀਆਂ ਨੇ, ਪੈਂਤੀ ਚਾਲੀ ਦੇ ਕਰੀਬ, ਪੈਂਤੀ ਚਾਲੀ ਹੋ ਰਹੀਆਂ ਨੇ।
ਜੀ।
ਅਗਰ ਸਤਾਈ ਸੀਟਾਂ ਨੇ ਤਾਂ ਅਠਾਈ ਸੀਟਾਂ ਤੋਂ ਚਾਲੀ ਪਰਸੈਂਟ ਹੋ ਗਈਆਂ ਸੀਟਾਂ।
ਜੀ।
ਤੇ ਹਾਂ, ਇਹ ਜ਼ਰੂਰ ਹੈ ਕਿ ਜੇ ਛੱਤੀ ਸੈਂਤੀ ਚਾਲੀ ਵੀ ਲਿਆਂਦੇ ਨਾ, ਉਹ ਸਰਕਾਰ ਨਹੀਂ ਬੀਜੇਪੀ ਨੇ ਚਲਾਣ ਦੇਣੀ ਸੀ। ਇਹਨਾਂ ਨੂੰ ਸੀਟ ਸਰਕਾਰ ਤਾਂ ਹੀ ਚੱਲਣੀ ਸੀ ਜੇ ਘੱਟੋ ਘੱਟ ਪੰਜਾਹ ਐਮ ਐਲ ਏ ਹੁੰਦੇ ਨੇ, ਪੰਜ ਸੱਤ ਐਮ ਐਲ ਏ ਤੋਂ ਜਦੋਂ ਮਰਜ਼ੀ ਸਰਕਾਰ ਗਿਰਾ ਦਿੰਦੇ ਇਹਨਾਂ ਦੀ ਉਹ।
ਜੀ ਬਿਲਕੁਲ।
ਤੇ ਚਲੋ ਦਿੱਲੀ ਦੀ ਬਿਹਤਰੀ ਵਾਸਤੇ ਸ਼ਾਇਦ ਬੀਜੇਪੀ ਵਧੀਆ ਕਰ ਸਕਦੀ ਹੈ।
ਹੂੰ
ਬਾਕੀ ਸਰਕਾਰ ਬਣੇਗੀ ਤੇ ਪਤਾ ਲੱਗੇਗਾ ਲੋਕਾਂ ਨੂੰ ਇਸ ਗੱਲ ਦਾ।
ਜੀ, ਬਹੁਤ ਸ਼ੁਕਰੀਆ ਪਰਮਿੰਦਰ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਬਹੁਤ ਧੰਨਵਾਦ ਤੁਹਾਡਾ।
ਧੰਨਵਾਦ, ਧੰਨਵਾਦ।
ਤਾਂ doctor Parminder Singh Delhi Gurdwara management committee ਦੇ ਸਾਬਕਾ ਮੀਡੀਆ ਐਡਵਾਈਜ਼ਰ, ਸ਼੍ਰੋਮਣੀ ਅਕਾਲੀ ਦਲ ਦੇ ਨੈਸ਼ਨਲ ਬੁਲਾਰੇ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜੇ, ਗੱਲਬਾਤ ਕੀਤੀ ਕਿ ਦਿੱਲੀ ਦੀ ਜਿਹੜੀ ਅੰਦਰਲੀ ਰਾਜਨੀਤੀ ਹੈ, ਜਿਹੜੀ ਗਰਾਊਂਡ ਦੀ ਰਾਜਨੀਤੀ, ਉਹ ਕੀ ਫੈਕਟਰ ਕੰਮ ਕੀਤੇ ਨੇ। ਅੱਜ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਦਿੱਲੀ ਦੇ ਅੰਦਰ ਲੱਗਿਆ। ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਦੋ ਵਾਰ ਦੇ ਮੁੱਖ ਮੰਤਰੀ, ਮਨੀਸ਼ ਸਿਸੋਦੀਆ ਉਪ ਮੁੱਖ ਮੰਤਰੀ ਦਿੱਲੀ ਸਾਬਕਾ, ਉਹ ਹਾਰ ਚੁੱਕੇ ਨੇ। ਉਸ ਦੇ ਨਾਲ ਵੱਡੇ ਲੀਡਰ ਬਾਰਾਂ ਕਿਲਿਆਂ ਨੂੰ ਜਿਹੜਾ ਬੀਜੇਪੀ ਨੇ ਢਾਹ ਲਾਈ ਹੈ। ਹਾਲਾਂਕਿ ਕਾਂਗਰਸ ਦਾ ਉੱਥੇ ਖਾਤਾ ਤੱਕ ਨਹੀਂ ਖੁੱਲਿਆ ਪਿਛਲੀ ਵਾਰ ਦੀ ਤਰ੍ਹਾਂ, ਪਰ ਵੋਟ ਪਰਸੈਂਟੇਜ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਕਹਿ ਦਈਏ ਫਰਕ ਆਇਆ ਤੇ ਆਮ ਆਦਮੀ ਪਾਰਟੀ ਆਪਣਾ ਵੋਟ ਪਰਸੈਂਟੇਜ ਉਹਨਾਂ ਬਰਕਰਾਰ ਨਹੀਂ ਰੱਖ ਸਕੀ, ਵੋਟ ਪਰਸੈਂਟੇਜ ਘਟਿਆ, ਜਿਸ ਦੇ ਕੁਝ ਫੈਕਟਰ ਨੇ ਜਿਹੜੀ ਇਲਜ਼ਾਮ ਅਰਵਿੰਦ ਕੇਜਰੀਵਾਲ ਤੇ ਲੱਗੇ ਜਾਂ ਉਸਨੇ ਬਹੁਤ ਫਰਕ ਦਿੱਲੀ ਦੇ ਲੋਕਾਂ ਦੇ ਵਿੱਚ ਪਾਇਆ। ਹੁਣ ਅਗਲੀ ਸਰਕਾਰ ਬੀਜੇਪੀ ਤੋਂ ਉਮੀਦਾਂ ਰੱਖੀਆਂ ਹੋਈਆਂ ਨੇ, ਮੰਤਰੀ ਮੰਡਲ ਦੇ ਅੰਦਰ ਇੱਕ ਸਿੱਖ ਚਿਹਰਾ ਹੋ ਸਕਦਾ। ਇਹ ਡਾਕਟਰ ਪਰਮਿੰਦਰ ਸਿੰਘ ਨੇ ਕਿਹਾ ਕਿ ਸਾਡੇ ਦਿੱਲੀ ਦੇ ਤਮਾਮ ਸਿੱਖ ਲੋਕਾਂ ਨੂੰ ਉਮੀਦਾਂ ਨੇ, ਕਿਉਂਕਿ ਇਸ ਵਕਤ ਛੇ ਚਿਹਰੇ, ਛੇ ਸਰਦਾਰ ਵਿਧਾਨ ਸਭਾ ਪਹੁੰਚ ਚੁੱਕੇ ਨੇ। ਆਉਣ ਵਾਲਾ ਸਮਾਂ ਦੱਸੇਗਾ ਕਿ ਦਿੱਲੀ ਦਾ ਮੁੱਖ ਮੰਤਰੀ ਕੌਣ ਹੁੰਦਾ ਤੇ ਮੰਤਰੀ ਮੰਡਲ ਦੇ ਅੰਦਰ ਕੀ ਇਸ ਵਾਰ ਭਾਜਪਾ ਸਿੱਖਾਂ ਨੂੰ ਆਪਣਾ ਹੱਕ ਦੇਵੇਗੀ, ਕਿ ਸਿੱਖਾਂ ਦਾ ਕੋਈ ਮੰਤਰੀ ਬਣੇਗਾ ਜਾਂ ਨਹੀਂ। ਬਣੇ ਰਹੋ The impact ਦੇ ਨਾਲ। ਮੈਨੂੰ Rajdeep Singh Bhullar ਨੂੰ ਦਿਓ ਇਜਾਜ਼ਤ, ਧੰਨਵਾਦ।